ਫਿਲਮੀ ਖਬਰਾਂ ਦਾ ਪ੍ਰੋਗਰਾਮ ਫਿਲਮਨਾਮਾ ਲੈ ਕੇ ਮੈਂ ਕਮਲਜੀਤ ਸਿੱਧੂ ਹਾਜ਼ਰ ਹਾਂ ਤੇ ਤੁਸੀਂ ਦੇਖ ਰਹੇ ਹੋ Sidhu Talks ਚੈਨਲ। ਜੀ ਹਾਂ, ਗੱਲ ਕਰਾਂਗੇ ਇੱਕ ਅਜਿਹੀ ਪੰਜਾਬੀ ਫਿਲਮ ਬਾਰੇ ਜਿਸ ਨੇ ਇੱਕ ਜ਼ਮਾਨੇ ਵਿੱਚ ਧੁੰਮਾਂ ਪਾਈਆਂ ਸੀ। ਜੀ ਹਾਂ, ਗੱਲ 80 ਦੇ ਦਹਾਕੇ ਦੀ ਸ਼ੁਰੂ ਦੀ ਕਰਦੇ ਹਾਂ, ਜਦੋਂ ਪੰਜਾਬੀ ਫਿਲਮ ਪੁੱਤ ਜੱਟਾਂ ਦੇ ਆਈ ਸੀ ਤੇ ਪੁੱਤ ਜੱਟਾਂ ਦੇ ਫਿਲਮ ਦੇ ਵਿੱਚ ਬਲਦੇਵ ਖੋਸਾ, ਦਲਜੀਤ ਕੌਰ, ਸ਼ਤਰੂਘਨ ਸਿਨਹਾ ਵਰਗੇ ਦਿੱਗਜ ਅਦਾਕਾਰ ਸਨ। ਤੇ ਜਨਾਬ, ਇਹ 1983 ਦੇ ਵਿੱਚ ਫਿਲਮ ਆਈ ਸੀਗੀ ਔਰ ਇਹ ਬਲਾਕਬਸਟਰ ਫਿਲਮ ਰਹੀ ਆ। ਤਾਂ ਇੱਕ ਵਾਰੀ ਫਿਲਮ ਪੁੱਤ ਜੱਟਾਂ ਦੇ ਦਾ ਜਿਹੜਾ ਸੀਕਵਲ ਆ, ਉਹ ਬਣਨ ਜਾ ਰਿਹਾ। ਜੀ ਹਾਂ, ਜਿਸ ਦਾ ਰਸਮੀ ਐਲਾਨ ਜਲਦੀ ਕੀਤਾ ਜਾਊਗਾ। ਪੰਜਾਬੀ ਸਿਨੇਮਾ ਨੂੰ ਨਵੀਂ ਦਿਸ਼ਾ ਦੇਣ ਵਾਲੀ ਇਹ ਜਿਹੜੀ ਫਿਲਮ ਸੀਗੀ, ਕਿਉਂਕਿ ਪੰਜਾਬੀ ਸਿਨੇਮੇ ਦਾ ਇੱਕ ਯੁੱਗ ਬਦਲਿਆ ਸੀਗਾ ਪੁੱਤ ਜੱਟਾਂ ਦੇ ਫਿਲਮ ਨੇ। ਤਾਂ ਹੁਣ ਇਸ ਫਿਲਮ ਦੇ ਬਾਰੇ ਮੈਂ ਜੇ ਜ਼ਿਕਰ ਕਰਾਂ ਕਿ ਉਸ ਜ਼ਮਾਨੇ 'ਚ ਜਦੋਂ 80 ਦੇ ਦਹਾਕੇ ਦੇ ਸ਼ੁਰੂਆਤ ਵਿੱਚ ਇਹ ਫਿਲਮ ਆਈ ਆ ਤੇ ਇਸ ਦਾ ਨਿਰਦੇਸ਼ਨ ਮਰਹੂਮ ਜਗਜੀਤ ਚੂੜਚੱਕ ਵੱਲੋਂ ਕੀਤਾ ਗਿਆ ਸੀ, ਜਿਨ੍ਹਾਂ ਵੱਲੋਂ ਨਿਰਦੇਸ਼ਿਤ ਕੀਤੀ ਗਈ ਇਸ ਮਲਟੀ ਸਟਾਰਰ ਅਤੇ ਬਿਗ ਸੈਟਅਪ ਫਿਲਮ ਦੇ ਵਿੱਚ ਧਰਮਿੰਦਰ, ਸ਼ਤਰੂਘਨ ਸਿਨਹਾ, ਬਲਦੇਵ ਖੋਸਾ, ਪ੍ਰਕਾਸ਼ ਗਿੱਲ, ਮੁਹੰਮਦ ਸਦੀਕ, ਸੁਰਿੰਦਰ ਸ਼ਿੰਦਾ, ਮਰਹੂਮ ਦਲਜੀਤ ਕੌਰ ਵੱਲੋਂ ਲੀਡਿੰਗ ਭੂਮਿਕਾਵਾਂ ਨਿਭਾਈਆਂ ਗਈਆਂ ਸਨ, ਜਿਨ੍ਹਾਂ ਸਭਨਾਂ ਦੀ ਅਦਾਕਾਰੀ ਨੂੰ ਦਰਸ਼ਕਾਂ ਵੱਲੋਂ ਕਾਫੀ ਸਲਾਹਿਆ ਗਿਆ ਸੀਗਾ। ਤਾਂ ਇਸ ਨੂੰ ਪੰਜਾਬੀ ਸਿਨੇਮੇ ਦੀ ਸ਼ੋਲੇ ਫਿਲਮ ਵੀ ਕਿਹਾ ਜਾਂਦਾ ਸੀਗਾ। ਇਸ ਦੇ ਸੀਕੁਅਲ ਦਾ ਨਿਰਮਾਣ ਹੁਣ ਬਲਦੇਵ ਖੋਸਾ ਕਰਨਗੇ, ਜਿਨ੍ਹਾਂ ਵੱਲੋਂ ਇਸ ਫਿਲਮ ਦੇ ਵਿੱਚ ਬਤੌਰ ਲੀਡ ਐਕਟਰ ਕੰਮ ਕੀਤਾ ਗਿਆ ਸੀਗਾ। ਔਰ ਬਲਦੇਵ ਖੋਸਾ ਕਈਆਂ ਪੰਜਾਬੀਆਂ ਨੂੰ ਪਤਾ ਨਹੀਂ ਵੀ ਕਿੱਥੇ ਆ। ਬਲਦੇਵ ਖੋਸਾ ਬਾਰੇ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਉਹ ਇੱਥੋਂ ਮੁੰਬਈ ਚਲੇ ਗਏ ਸੀਗੇ ਤੇ ਉੱਥੇ ਮਹਾਰਾਸ਼ਟਰ ਦੀ ਰਾਜਨੀਤੀ ਦੇ ਵਿੱਚ ਵੀ ਉਹ ਸਰਗਰਮ ਰਹੇ ਆ, ਵਿਧਾਇਕ ਰਹਿ ਚੁੱਕੇ ਆ ਤੇ ਉੱਥੇ ਵੀ ਉਹਨਾਂ ਨੇ ਚੋਖਾ ਨਾਮ ਜਿਹੜਾ ਆ ਉਹ ਕਮਾਇਆ ਆ। ਤੇ ਬਲਦੇਵ ਖੋਸਾ ਜਿਹੜੇ ਨੇ, ਉਹ ਮੁੰਬਈ ਦੇ ਗਲਿਆਰਿਆਂ ਵਿੱਚ ਪੰਜਾਬੀ ਦਾ ਰੁਤਬਾ ਬੁਲੰਦ ਕਰਨ ਦੇ ਵਿੱਚ ਵੀ ਉਹਨਾਂ ਦਾ ਰੋਲ ਹੈ ਤੇ ਬਾਲੀਵੁੱਡ ਦੇ ਬਿਹਤਰੀਨ ਐਕਟਰ ਵਜੋਂ ਭਰਵੀਂ ਜਿਹੜੀ ਆ ਉਹ ਨਾਮਣਾ ਉਹਨਾਂ ਨੇ ਖੱਟਿਆ ਸੀਗਾ ਪੁੱਤ ਜੱਟਾਂ ਦੇ ਫਿਲਮ ਦੇ ਰਾਹੀਂ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਬਲਦੇਵ ਖੋਸਾ ਵੱਲੋਂ ਇਹ ਫਿਲਮ ਜਿਹੜੀ ਆ ਬਣਾਈ ਜਾ ਰਹੀ ਆ ਤੇ ਇਸ ਦੇ ਸੀਕੁਅਲ ਐਸੋਸੀਏਟ ਨਿਰਮਾਤਾ ਜਿਹੜੇ ਨੇ ਉਹ ਇਕਬਾਲ ਢਿੱਲੋਂ ਹੋਣਗੇ, ਜੋ ਦਿੱਗਜ ਫਿਲਮ ਨਿਰਮਾਤਾ ਦੇ ਤੌਰ ਤੇ ਜਾਣੇ ਜਾਂਦੇ ਨੇ ਤੇ ਬੇਸ਼ੁਮਾਰ ਚਰਚਿਤ ਅਤੇ ਵੱਡੀਆਂ ਫਿਲਮਾਂ ਬਣਾ ਚੁੱਕੇ ਨੇ, ਜਿਨ੍ਹਾਂ ਵਿੱਚ ਸ਼ਹੀਦ ਆਜ਼ਮ, ਸੁੱਖਾ ਜੱਟ ਜਿਉਣਾ ਮੋੜ, ਸ਼ਹੀਦ ਊਧਮ ਸਿੰਘ, ਪਿੰਡ ਦੀ ਕੁੜੀ ਆਦਿ ਸ਼ਾਮਲ ਨੇ, ਜੋ ਪੰਜਾਬੀ ਸਿਨੇਮਾ ਦੀਆਂ ਵੱਡੀਆਂ ਫਿਲਮਾਂ ਦੇ ਵਿੱਚ ਸ਼ੁਮਾਰ ਹੁੰਦੀਆਂ ਨੇ। ਇੱਕ ਹੋਰ ਫਿਲਮ ਦੀ ਚਰਚਾ ਅੱਜ ਕੱਲ੍ਹ ਬੜੀ ਹੋ ਰਹੀ ਆ। ਜੀ ਹਾਂ, ਫਿਲਮ ਦਾ ਨਾਂ ਆ ਸੁੱਚਾ ਸੂਰਮਾ। ਤੇ ਸੁੱਚਾ ਸੂਰਮਾ ਫਿਲਮ ਦੇ ਬਾਰੇ ਪਤਾ ਲੱਗਾ ਆ ਕਿ ਇਹ ਗਾਇਕ ਅਦਾਕਾਰ ਬੱਬੂ ਮਾਨ ਦੀ ਫਿਲਮ ਆ, ਜਿਹਦੇ ਵਿੱਚ ਉਹ ਮੁੱਖ ਭੂਮਿਕਾ ਨਿਭਾਉਣ ਜਾ ਰਹੇ ਨੇ। ਹਾਲਾਂਕਿ ਇਸ ਦੇ ਪੋਸਟਰ ਜਿਹੜਾ ਆ ਇੱਕ ਹੋਰ ਰਿਲੀਜ਼ ਹੋਇਆ ਹੈ, ਜੋ ਕਾਫੀ ਚਰਚਾ ਦੇ ਵਿੱਚ ਆ ਤੇ ਕਾਫੀ ਲੋਕਾਂ ਦੇ ਵੱਲੋਂ, ਖਾਸ ਤੌਰ ਤੇ ਜਿਹੜੇ ਬੱਬੂ ਮਾਨ ਦੇ ਫੈਨ ਨੇ, ਉਹਨਾਂ ਦੇ ਵੱਲੋਂ ਪਸੰਦ ਕੀਤਾ ਜਾ ਰਿਹਾ। ਜੀ ਹਾਂ, ਪੰਜਾਬੀ ਗਾਇਕ ਅਤੇ ਫਿਲਮ ਅਦਾਕਾਰ ਬੱਬੂ ਮਾਨ ਦੀ ਆਉਣ ਵਾਲੀ ਫਿਲਮ ਸੁੱਚਾ ਸੂਰਮਾ ਪਿਛਲੇ ਕਾਫੀ ਸਮੇਂ ਤੋਂ ਚਰਚਾ ਦੇ ਵਿੱਚ ਹੈ। ਦਰਅਸਲ ਇਹ ਚਰਚਾ ਪਿਛਲੇ ਪੋਸਟਰ ਰਿਲੀਜ਼ ਹੋਣ ਤੋਂ ਬਾਅਦ ਛਿੜ ਗਈ ਸੀ ਤੇ ਫਿਲਮ ਦੇ ਮੋਸ਼ਨ ਪੋਸਟਰ ਜਾਰੀ ਹੋਣ ਤੋਂ ਬਾਅਦ ਦੁਨੀਆ ਭਰ ਦੇ ਦਰਸ਼ਕਾਂ ਨੂੰ ਕਾਫੀ ਜਿਹੜੇ ਆ ਉਹ ਖੁਸ਼ੀ ਉਹਨਾਂ ਦੇ ਵਿੱਚ ਪਾਈ ਜਾ ਰਹੀ ਆ ਕਿ ਸੁੱਚੇ ਸੂਰਮੇ ਵਰਗੀ ਕਹਾਣੀ ਦੇ ਉੱਤੇ ਵੀ ਫਿਲਮ ਬਣ ਰਹੀ ਆ। ਤੇ ਲੋਕਾਂ ਵਿੱਚ ਹਾਲੇ ਮੋਸ਼ਨ ਪੋਸਟਰ ਦਾ ਜੋਸ਼ ਖਤਮ ਨਹੀਂ ਹੋਇਆ ਸੀ ਕਿ ਹੁਣ ਫਿਲਮ ਦੇ ਬਣਾਉਣ ਵਾਲਿਆਂ ਵੱਲੋਂ ਇੱਕ ਹੋਰ ਪੋਸਟਰ ਰਿਲੀਜ਼ ਕਰ ਦਿੱਤਾ ਗਿਆ, ਜੋ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਜਿਸ ਵਿੱਚ ਅਦਾਕਾਰ ਬੱਬੂ ਮਾਨ ਦੀ ਦਿੱਖ ਨੇ ਸਾਰਿਆਂ ਨੂੰ ਖੁਸ਼ ਕਰ ਦਿੱਤਾ ਹੈ। ਜੀ ਹਾਂ, ਮੈਂ ਇੱਥੇ ਦੱਸ ਦੇਣਾ ਚਾਹੁੰਦਾ ਹਾਂ, ਮਾਲਵੇ ਦੀਆਂ ਪ੍ਰਸਿੱਧ ਜਿਹੜੀਆਂ ਕਹਾਣੀਆਂ ਆ, ਲੋਕ ਗਾਥਾਵਾਂ ਆ, ਉਹਨਾਂ ਵਿੱਚੋਂ ਸੁੱਚਾ ਸੂਰਮਾ ਵੀ ਇੱਕ ਲੋਕ ਗਾਥਾ ਆ ਜੋ 100 ਸਾਲ ਤੋਂ ਵੀ ਜ਼ਿਆਦਾ ਪੁਰਾਣੀ ਆ। ਸੁੱਚੇ ਸੂਰਮੇ ਦੇ ਉੱਤੇ ਗੀਤ ਵੀ ਬਣੇ ਆ। ਬਹੁਤੇ ਕਲਾਕਾਰਾਂ ਨੇ, ਕੁਲਦੀਪ ਮਾਣਕ ਨੇ, ਮੁਹੰਮਦ ਸਦੀਕ ਵਰਗਿਆਂ ਨੇ ਸੁੱਚੇ ਸੂਰਮੇ ਦੀਆਂ ਗਾਥਾਵਾਂ ਜਾਂ ਜਿਹੜੇ ਹੋਰ ਸਾਡੇ ਘੁੰਮੰਤਰੀ ਸੀ ਉਹਨਾਂ ਨੇ ਗਾਥਾਵਾਂ ਗਾਈਆਂ ਤੇ ਲਿਖਾਰੀਆਂ ਨੇ ਸੁੱਚੇ ਸੂਰਮੇ ਦੀਆਂ ਗਾਥਾਵਾਂ ਲਿਖੀਆਂ ਸਨ। ਕਹਾਣੀ ਦੇ ਮੁਤਾਬਕ ਸੁੱਚਾ ਸਿੰਘ ਦੇ ਜੀਵਨ ਵਿੱਚ ਇੱਕ ਐਸੀ ਘਟਨਾ ਵਾਪਰਦੀ ਹੈ ਜੋ ਉਸ ਨੂੰ ਸੁੱਚਾ ਸਿੰਘ ਤੋਂ ਸੁੱਚਾ ਸੂਰਮਾ ਬਣਾ ਦਿੰਦੀ ਆ। ਉਹ ਇੱਕ ਅਜਿਹੀ ਫਿਲਮ ਹੈ ਜਿਸ ਨੂੰ ਦੇਖਣਾ ਪੰਜਾਬੀ ਚਾਹੁੰਦੇ ਨੇ ਔਰ ਕਿਉਂਕਿ ਸੁੱਚਾ ਸੂਰਮਾ ਪੰਜਾਬ ਦੇ ਇੱਕ ਅਜਿਹੇ ਇਤਿਹਾਸ ਨਾਲ ਜੁੜਿਆ ਹੋਇਆ ਜਿਸ ਨੂੰ ਲੈ ਕੇ ਪੰਜਾਬੀ ਮਾਣ ਕਰਦੇ ਨੇ। ਸਾਗਾ ਸਟੂਡੀਓ ਅਤੇ ਸੈਵਨ ਕਲਰਜ਼ ਵੱਲੋਂ ਇਸ ਫਿਲਮ ਨੂੰ ਇਕੱਠੇ ਪੇਸ਼ ਕੀਤਾ ਜਾ ਰਿਹਾ। ਫਿਲਮ ਵਿੱਚ ਮੁੱਖ ਭੂਮਿਕਾ ਪੰਜਾਬ ਦੇ ਗਾਇਕ ਅਦਾਕਾਰ ਬੱਬੂ ਮਾਨ ਹੋਣਗੇ ਔਰ ਹੋਰ ਜਿਹੜੀਆਂ ਭੂਮਿਕਾਵਾਂ ਜਿਹੜੀਆਂ ਹੋਰ ਅਦਾਕਾਰਾਂ ਨੂੰ ਨਿਭਾਈਆਂ ਜਾ ਰਹੀਆਂ ਨੇ, ਉਹਨਾਂ ਵਿੱਚ ਸਮੀਕਸ਼ਾ ਓਸਵਾਲ, ਸੁਵਿੰਦਰ ਵਿਸ਼ਕੀ, ਸਰਬਜੀਤ ਚੀਮਾ ਤੇ ਜਗਜੀਤ ਬਾਜਵਾ ਨਜ਼ਰ ਆਉਣਗੇ। ਫਿਲਮ ਦੇ ਡਾਇਲੌਗ ਗੁਰਪ੍ਰੀਤ ਰਟੌਲ ਦੇ ਵੱਲੋਂ ਲਿਖੇ ਗਏ ਨੇ। ਤੇ ਦੋਸਤੋ, ਇਹ ਜਿਹੜੀ ਫਿਲਮ ਹੈ ਇਹ 20 ਸਤੰਬਰ ਨੂੰ ਦੁਨੀਆ ਭਰ ਦੇ ਸਿਨੇਮਾ ਘਰਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ। ਤੇ ਜਨਾਬ, ਇੱਕ ਹੋਰ ਚਰਚਾ ਕਰ ਲੈਂਦੇ ਆ ਇੱਕ ਕੈਨੇਡੀਅਨ ਪੰਜਾਬੀ ਅਦਾਕਾਰਾ ਦੇ ਬਾਰੇ ਵਿੱਚ, ਜਿਹੜੀ ਕਿ ਇੱਕ ਪੰਜਾਬੀ ਫਿਲਮ ਦੇ ਵਿੱਚ ਨਜ਼ਰ ਆਈ ਸੀ ਅਤੇ ਹੁਣ ਇੱਕ ਹੋਰ ਫਿਲਮ ਦੇ ਵਿੱਚ ਨਜ਼ਰ ਆਵੇਗੀ। ਜੀ ਹਾਂ, ਹਾਲੀਆ ਸਮੇਂ ਵਿੱਚ ਰਿਲੀਜ਼ ਹੋਈ ਅਤੇ ਬਹੁਤ ਚਰਚਿਤ ਪੰਜਾਬੀ ਫਿਲਮ ਮੁੰਡਾ ਸਾਊਥ ਹਾਲ ਵੱਲੋਂ ਬਾਲੀਵੁੱਡ ਵਿੱਚ ਸ਼ਾਨਦਾਰ ਡੈਬਿਊ ਕਰਨ ਵਾਲੀ ਕੈਨੇਡੀਅਨ ਅਦਾਕਾਰਾ ਪ੍ਰੀਤ ਔਜਲਾ ਅੱਜਕੱਲ੍ਹ ਪੰਜਾਬੀ ਸਿਨੇਮਾ ਦੇ ਚਰਚਿਤ ਚਿਹਰਿਆਂ ਦੇ ਵਿੱਚ ਆਪਣਾ ਸ਼ੁਮਾਰ ਕਰਵਾ ਰਹੀ ਆ ਤੇ ਜੋ ਜਲਦੀ ਰਿਲੀਜ਼ ਹੋਣ ਜਾ ਰਹੀ ਪੰਜਾਬੀ ਫਿਲਮ ਗੋਰਿਆਂ ਨਾਲ ਲੱਗਦੀ ਜ਼ਮੀਨ ਜੱਟ ਦੀ। ਜੀ ਹਾਂ, ਇੱਕ ਵਾਰੀ ਫੇਰ ਸਿਨੇ ਦਰਸ਼ਕਾਂ ਦੇ ਸਾਹਮਣੇ ਫਿਲਮੀ ਪਰਦੇ ਦੇ ਉੱਤੇ ਨਜ਼ਰ ਆਵੇਗੀ। ਮੂਲ ਰੂਪ ਵਿੱਚ ਪੰਜਾਬ ਨਾਲ ਸੰਬੰਧਿਤ ਪਰ ਕੈਨੇਡਾ ਵਿਖੇ ਜੰਮਪਲ ਤੇ ਪੜ੍ਹਾਈ ਕਰਨ ਵਾਲੀ ਅਦਾਕਾਰਾ ਪ੍ਰੀਤ ਔਜਲਾ UBC ਤੋਂ ਬਿਜ਼ਨਸ ਡਿਗਰੀ ਹਾਸਲ ਕਰਨ ਦੇ ਨਾਲ-ਨਾਲ ਚਾਰਟਰਡ ਅਕਾਊਂਟੈਂਟ ਵਜੋਂ ਵੀ ਬਿਹਤਰੀਨ ਸੇਵਾਵਾਂ ਦੇ ਚੁੱਕੀ ਹੈ, ਜਿਨ੍ਹਾਂ ਵੱਲੋਂ ਆਪਣੀ ਅਦਾਕਾਰੀ ਨੂੰ ਬਿਲਕੁਲ ਆਪਣੇ ਸੁਪਨਿਆਂ ਨੂੰ ਤਬੀਰ ਦੇਣ ਲਈ ਆਪਣੇ ਰੁਤਬੇ ਨੂੰ ਵੀ ਉਹਨਾਂ ਨੇ ਪਾਸੇ ਰੱਖ ਦਿੱਤਾ ਹੈ ਔਰ ਅਦਾਕਾਰੀ ਦੇ ਖੇਤਰ ਵਿੱਚ ਕੁੱਦ ਗਏ ਆ। ਦੋਸਤੋ, ਇਸ ਫਿਲਮ ਦੇ ਬਾਰੇ ਦੱਸਦੇ ਹਾਂ ਤੇ ਇਸ ਫਿਲਮ ਦਾ ਲੇਖਣ ਅਤੇ ਨਿਰਦੇਸ਼ਨ ਸੁਖ ਸੰਘੇੜਾ ਵੱਲੋਂ ਕੀਤਾ ਗਿਆ। ਮੋਸ਼ਨ ਫਿਲਮਜ਼ ਅਤੇ ਡੈਸਟੀਨੋ ਫਿਲਮਜ਼ ਦੇ ਬੈਨਰ ਹੇਠ ਬਣਾਈ ਗਈ ਅਤੇ ਪ੍ਰਾਈਮ ਰਿਕਾਰਡਜ਼ ਦੀ ਐਸੋਸੀਏਸ਼ਨ ਅਧੀਨ ਪੇਸ਼ ਕੀਤੀ ਜਾ ਰਹੀ ਇਹ ਰੋਮਾਂਟਿਕ, ਸੰਗੀਤਮਈ ਅਤੇ ਦਿਲਚਸਪ ਡਰਾਮਾ ਫਿਲਮ ਵਿੱਚ ਅਰਮਾਨ ਬੇਦਿਲ ਅਤੇ ਪ੍ਰੀਤ ਔਜਲਾ ਲੀਡ ਜੋੜੀ ਵਜੋਂ ਨਜ਼ਰ ਆਉਣਗੇ ਤੇ ਇਸ ਤੋਂ ਇਲਾਵਾ ਸਰਦਾਰ ਸੋਹੀ, ਡੈਨੀ ਰੋਜ਼ੀ ਅਤੇ ਉਮੰਗ ਕੁਮਾਰ ਵੀ ਜੋ ਆ ਇਸ ਦੇ ਵਿੱਚ ਕਿਰਦਾਰ ਅਦਾ ਕਰਨਗੇ। ਤੇ ਦੋਸਤੋ, ਇਹ ਫਿਲਮ 25 ਅਕਤੂਬਰ 2024 ਨੂੰ ਰਿਲੀਜ਼ ਹੋਣ ਜਾ ਰਹੀ ਆ। ਅਗਲੀ ਫਿਲਮ ਦੀ ਗੱਲ ਕਰ ਲੈਂਦੇ ਆ। ਨਵੀਂ ਫਿਲਮ ਚੋਰ ਦਿਲ ਆ ਰਹੀ ਆ। ਜੀ ਹਾਂ, ਚੋਰ ਦਿਲ ਫਿਲਮ ਜਿਹੜੀ ਆ, ਇਸ ਦੇ ਵਿੱਚ ਸਾਡਾ ਇੱਕ ਪੰਜਾਬ ਦਾ ਮੰਨਿਆ ਹੋਇਆ ਅਦਾਕਾਰ ਕੰਮ ਕਰ ਰਿਹਾ। ਜੀ ਹਾਂ, ਪੰਜਾਬੀ ਸਿਨੇਮਾ ਦੇ ਵਰਸਟਾਈਲ ਅਦਾਕਾਰ ਜਗਜੀਤ ਸੰਧੂ, ਜੋ ਸ਼ੁਰੂ ਹੋਣ ਜਾ ਰਹੀ ਪੰਜਾਬੀ ਫਿਲਮ ਚੋਰ ਦਿਲ ਵਿੱਚ ਲੀਡਿੰਗ ਕਿਰਦਾਰ ਨਿਭਾਉਣ ਜਾ ਰਹੇ ਨੇ ਤੇ ਜਿਨ੍ਹਾਂ ਦੀ ਇਹ ਜੋ ਫਿਲਮ ਆ, ਇਸ ਦਾ ਨਿਰਦੇਸ਼ਨ ਜੰਗਵੀਰ ਸਿੰਘ ਕਰ ਰਹੇ ਨੇ, ਜੋ ਇਸ ਫਿਲਮ ਨਾਲ ਬਤੌਰ ਨਿਰਦੇਸ਼ਕ ਆਪਣੀ ਨਵੀਂ ਸਿਨੇਮਾ ਪਾਰੀ ਦਾ ਆਗਾਜ਼ ਕਰਨ ਜਾ ਰਹੇ ਨੇ। ਤੋਂ ਮਿਲੀਅਨ ਸਟੈਪਸ ਫਿਲਮਜ਼ ਦੇ ਬੈਨਰ ਹੇਠ ਬਣਾਈ ਜਾ ਰਹੀ ਅਤੇ ਰੰਧਾਵਾ ਬਰੋਜ਼ ਦੀ ਐਸੋਸੀਏਸ਼ਨ ਅਧੀਨ ਪੇਸ਼ ਕੀਤੀ ਜਾ ਰਹੀ ਇਸ ਕਾਮੇਡੀ ਡਰਾਮਾ ਫਿਲਮ ਵਿੱਚ ਜਗਜੀਤ ਸੰਧੂ ਲੀਡ ਰੋਲ ਅਦਾ ਕਰ ਰਹੇ ਨੇ, ਜਿਨ੍ਹਾਂ ਤੋਂ ਇਲਾਵਾ ਰਾਣਾ ਜੰਗ ਬਹਾਦਰ, ਵਿੱਕੀ ਕੋਦੂ, ਅਮਜਦ ਰਾਣਾ, ਫਿਦਾ ਗਿੱਲ, ਰਵਿੰਦਰ ਮੰਡ, ਦਮਨ ਸਿੱਧੂ ਨੂੰ ਵੀ ਮਹੱਤਵਪੂਰਨ ਕਿਰਦਾਰਾਂ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਹਾਲ ਹੀ ਵਿੱਚ ਰਿਲੀਜ਼ ਹੋਈ ਭੋਲੇ ਓਏ ਭੋਲੇ ਵਿੱਚ ਨਿਭਾਈ ਗਈ ਆਪਣੀ ਨਿਵੇਕਲੀ ਭੂਮਿਕਾ ਨੂੰ ਲੈ ਕੇ ਕਾਫੀ ਚਰਚਾ ਹਾਸਲ ਕਰ ਚੁੱਕੇ ਜਗਜੀਤ ਸੰਧੂ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਪੰਜਾਬੀ ਸਿਨੇਮਾ ਵਿੱਚ ਆਪਣੀ ਅਦਾਕਾਰੀ ਦਾ ਲੋਹਾ ਮਨਵਾਉਣ ਦੇ ਵਿੱਚ ਸਫਲ ਰਹੇ ਨੇ। ਮੂਲ ਰੂਪ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਨਾਲ ਸੰਬੰਧਿਤ ਜਗਜੀਤ ਸੰਧੂ ਪਾਲੀਵੁੱਡ ਦੇ ਨਾਲ ਨਾਲ ਬਾਲੀਵੁੱਡ ਦੇ ਵਿੱਚ ਵੀ ਆਪਣੀਆਂ ਪੈੜਾਂ ਜਮਾਉਂਦੇ ਜਾ ਰਹੇ ਨੇ। ਤਾਂ ਪੰਜਾਬੀ ਸਿਨੇਮੇ ਨਾਲ ਹੀ ਜੁੜੀ ਇੱਕ ਹੋਰ ਖਬਰ ਹੈ ਜਿਹੜੀ ਬਾਲੀਵੁੱਡ ਤੱਕ ਜਾਂਦੀ ਹੈ। ਗੱਲ ਇਹ ਹੈ ਕਿ ਅਦਾਕਾਰਾ ਨੀਰੂ ਬਾਜਵਾ, ਜੀ ਹਾਂ, ਅਦਾਕਾਰਾ ਨੀਰੂ ਬਾਜਵਾ ਫਿਲਮਾਂ ਬਣਾਉਣ ਦੇ ਵਿੱਚ ਵੀ ਅੱਗੇ ਆ, ਇੱਕ ਨਿਰਮਾਤਰੀ ਵੀ ਹੈ ਔਰ ਬਤੌਰ ਅਦਾਕਾਰਾ ਵੀ ਉਹ ਬਹੁਤ ਛਾਈ ਹੋਈ ਆ। ਤਾਂ ਨੀਰੂ ਬਾਜਵਾ ਬਾਲੀਵੁੱਡ ਵਿੱਚ ਇੱਕ ਮੇਜਰ ਬ੍ਰੇਕ ਉਹਨੂੰ ਮਿਲਿਆ ਆ, ਜੋ ਬਾਲੀਵੁੱਡ ਸਟਾਰ ਅਜੇ ਦੇਵਗਨ ਵੱਲੋਂ ਬਣਾਈ ਜਾ ਰਹੀ ਸਨ ਆਫ ਸਰਦਾਰ 2 ਦੇ ਵਿੱਚ ਲੀਡਿੰਗ ਕਿਰਦਾਰ ਅਦਾ ਕਰਨ ਜਾ ਰਹੀ ਆ। ਕਿੱਡੀ ਵੱਡੀ ਗੱਲ ਆ ਨੀਰੂ ਬਾਜਵਾ ਲਈ, ਜਿਸ ਦੀ ਇਹ ਪਹਿਲੀ ਹਿੰਦੀ ਫਿਲਮ ਦਾ ਨਿਰਦੇਸ਼ਨ ਵਿਜੇ ਕੁਮਾਰ ਅਰੋੜਾ ਕਰ ਰਹੇ ਨੇ, ਜਿਨ੍ਹਾਂ ਨਾਲ ਇਸ ਅਦਾਕਾਰ ਦੀ ਸਿਨੇਮਾ ਟਿਊਨਿੰਗ ਬੇਮਿਸਾਲ ਰਹੀ ਹੈ। ਜੀਓ ਸਟੂਡੀਓਜ਼, ਦੇਵਗਨ ਫਿਲਮਜ਼ ਅਤੇ ਪਨੋਰਮਾ ਸਟੂਡੀਓਜ਼ ਵੱਲੋਂ ਸੰਯੁਕਤ ਰੂਪ ਵਿੱਚ ਬਣਾਈ ਜਾ ਰਹੀ ਉਕਤ ਕਮੇਡੀ ਡਰਾਮੈਟਿਕ ਫਿਲਮ ਦਾ ਨਿਰਮਾਣ ਅਜੇ ਦੇਵਗਨ, ਕੁਮਾਰ ਪੰਕਜ ਪਾਠਕ, ਜੋਤੀ ਦੇਸ਼ਪਾਂਡੇ, ਐਨਆਰ ਪਚੀਸੀਆ ਅਤੇ ਪ੍ਰਵੀਨ ਤਲਰੇਜਾ ਕਰ ਰਹੇ ਨੇ, ਜਿਨ੍ਹਾਂ ਵੱਲੋਂ ਵਿਸ਼ਾਲ ਕੈਨਵਸ ਅਧੀਨ ਬਣਾਈ ਜਾ ਰਹੀ ਇਸ ਫਿਲਮ ਦੀ ਸ਼ੂਟਿੰਗ ਸਕਾਟਲੈਂਡ ਵਿਖੇ ਸ਼ੁਰੂ ਹੋ ਗਈ ਹੈ। ਹਾਲਾਂਕਿ ਅਦਾਕਾਰਾ ਨੀਰੂ ਬਾਜਵਾ ਫਿਲਹਾਲ ਇਸ ਸ਼ਡਿਊਲ ਦੇ ਪਹਿਲੇ ਪੜਾਅ ਦਾ ਹਿੱਸਾ ਨਹੀਂ ਬਣੀ, ਪਰ ਜਲਦੀ ਹੀ ਉਹ ਇਸ ਕਰੂ ਨੂੰ ਜੁਆਇਨ ਕਰ ਸਕਦੀ ਆ। ਸੋ ਕਹਿ ਸਕਦੇ ਹਾਂ ਕਿ ਨੀਰੂ ਬਾਜਵਾ ਜੋ ਆ 11 ਸਾਲਾਂ ਦੇ ਲੰਬੇ ਵਕਫੇ ਬਾਅਦ ਕਿਸੇ ਹਿੰਦੀ ਫਿਲਮ ਦਾ ਹਿੱਸਾ ਬਣਨ ਜਾ ਰਹੀ ਹੈ। ਇਸ ਤੋਂ ਪਹਿਲਾਂ 2013 ਦੇ ਵਿੱਚ Akshay Kumar starrer crime thriller Special 26 ਵਿੱਚ ਸਪੋਰਟਿੰਗ ਕਿਰਦਾਰ ਅਦਾ ਕਰ ਚੁੱਕੀ ਹੈ। ਜੀ ਹਾਂ, ਇਸ ਤੋਂ ਬਾਅਦ ਇੱਕ ਹੋਰ ਪੰਜਾਬੀ ਫਿਲਮ ਦਾ ਜ਼ਿਕਰ ਕਰਦੇ ਹਾਂ। ਪੰਜਾਬੀ ਸਿਨੇਮਾ ਖੇਤਰ ਵਿੱਚ ਬਤੌਰ ਲੇਖਕ ਸਫਲ ਪਛਾਣ ਅਤੇ ਸ਼ਾਨਦਾਰ ਮੁਕਾਮ ਹਾਸਲ ਕਰ ਚੁੱਕੇ ਨੇ ਰਕੇਸ਼ ਧਵਨ। ਜੀ ਹਾਂ, ਹੁਣ ਨਿਰਦੇਸ਼ਕ ਦੇ ਰੂਪ ਵਿੱਚ ਰੂਹਾਨੀਅਤ ਦੇ ਰੰਗਾਂ ਵਿੱਚ ਰੰਗੀ ਪੰਜਾਬੀ ਫਿਲਮ ਤੂੰ ਮੇਰਾ ਰਾਖਾ ਜਲਦੀ ਹੀ ਤੁਹਾਨੂੰ ਦੇਖਣ ਨੂੰ ਮਿਲੇਗੀ, ਜੋ ਔਨ ਫਲੋਰ ਪੜਾਅ ਦਾ ਹਿੱਸਾ ਬਣਨ ਜਾ ਰਿਹਾ। ਫਿਲਮੀ ਫਿਲਮਜ਼ ਅਤੇ ਧਵਨ ਐਂਟਰਟੇਨਮੈਂਟ ਵੱਲੋਂ ਪੇਸ਼ ਕੀਤੀ ਜਾ ਰਹੀ ਇਸ ਫਿਲਮ ਦਾ ਲੇਖਨ ਅਤੇ ਨਿਰਦੇਸ਼ਨ ਰਕੇਸ਼ ਧਵਨ ਕਰਨਗੇ, ਜੋ ਐਮੀ ਵਿਰਕ ਸਟਾਰਰ ਤਿੰਨ ਫਿਲਮਾਂ ਦਾ ਨਿਰਦੇਸ਼ਨ ਕਰ ਚੁੱਕੇ ਨੇ, ਜਿਨ੍ਹਾਂ ਵਿੱਚ ਬੀਤੇ ਦਿਨੀ ਰਿਲੀਜ਼ ਹੋਈ ਕੁੜੀ ਹਰਿਆਣੇ ਵੱਲ ਦੀ ਤੋਂ ਇਲਾਵਾ ਅੰਨੀ ਦਿਆ ਮਜ਼ਾਕ ਅਤੇ ਆਜਾ ਮੈਕਸੀਕੋ ਚਲੀਏ ਜਿਹੀਆਂ ਐਂਟਰਟੇਨਿੰਗ ਅਤੇ ਪ੍ਰਭਾਵਪੂਰਨ ਫਿਲਮਾਂ ਸ਼ਾਮਲ ਨੇ। ਬਤੌਰ ਲੇਖਕ ਕਈ ਵੱਡੀਆਂ ਤੇ ਚਰਚਿਤ ਫਿਲਮਾਂ ਦਾ ਹਿੱਸਾ ਰਹੇ ਰਕੇਸ਼ ਧਵਨ ਥੋੜ੍ਹੇ ਸਮੇਂ ਵਿੱਚ ਹੀ ਬਾਲੀਵੁੱਡ ਦੇ ਉੱਚ ਕੋਟੀ ਲੇਖਕਾਂ ਦੇ ਵਿੱਚ ਆਪਣਾ ਨਾਮ ਬਣਾਉਣ ਦੇ ਵਿੱਚ ਸਫਲ ਰਹੇ ਨੇ, ਜਿਨ੍ਹਾਂ ਵੱਲੋਂ ਲਿਖੀਆਂ ਫਿਲਮਾਂ ਵਿੱਚ ਮਿੱਤਰਾਂ ਦਾ ਨਾਂ ਚੱਲਦਾ, ਓਏ ਮੱਖਣਾ, ਹੌਸਲਾ ਰੱਖ, ਚੱਲ ਮੇਰਾ ਪੁੱਤ ਪਵਾੜਾ ਤੇ ਚੱਲ ਮੇਰਾ ਪੁੱਤ 2 ਆਦਿ ਸ਼ਾਮਲ ਰਹੀਆਂ ਨੇ, ਜੋ ਸਿਨੇਮਾ ਗਲਿਆਰਿਆਂ ਵਿੱਚ ਖਾਸੀ ਚਰਚਾ ਦਾ ਹਿੱਸਾ ਬਣ ਚੁੱਕੀਆਂ ਨੇ ਔਰ ਸਫਲ ਫਿਲਮਾਂ ਦੇ ਵਿੱਚ ਉਹਨਾਂ ਦਾ ਸ਼ੁਮਾਰ ਹੁੰਦਾ ਹੈ। ਸੋ ਕਹਿ ਸਕਦੇ ਹਾਂ ਕਿ ਤੂੰ ਮੇਰਾ ਰਾਖਾ ਫਿਲਮ ਦੇ ਜ਼ਰੀਏ ਇੱਕ ਹੋਰ ਰੂਹਾਨੀਅਤ ਦਾ ਰੰਗ ਦੇਖਣ ਨੂੰ ਮਿਲੇਗਾ। ਸੋ ਇਹ ਸੀ ਦੋਸਤੋ ਕੁਝ ਫਿਲਮੀ ਖਬਰਾਂ ਔਰ ਹੋਰ ਪੰਜਾਬੀ ਔਰ ਹਿੰਦੀ ਸਿਨੇਮੇ ਨਾਲ ਜੁੜੀਆਂ ਖਬਰਾਂ ਫਿਲਮਨਾਮਾ ਦੇ ਜ਼ਰੀਏ ਲੈ ਕੇ ਮੈਂ ਫੇਰ ਹਾਜ਼ਰ ਹੋਵਾਂਗਾ। ਫਿਰ ਉਡੀਕ ਰੱਖਿਓ ਅਗਲੀਆਂ ਫਿਲਮਾਂ ਦੀ ਬਾਰੇ ਵਿੱਚ। ਧੰਨਵਾਦ।